ਇਮਾਨਦਾਰੀ ਦੀ ਮਿਸਾਲ, ਸਿਰਫ 10 ਰੁਪਈਆਂ ਕਰਕੇ ਮਿਲ ਗਿਆ 13 ਲੱਖ ਰੁਪਈਆ ਇੱਕ ਬੀਬੀ ਨੂੰ। ਪੰਮਿਆ, ਸਟੋਰੀ ਆਪਾਂ ਬਾਕੀਆਂ ਨੂੰ ਵੀ ਸੁਣਾਉਂਦੇ ਆ, ਸਟੋਰੀ ਸੁਣ ਕੇ ਜਾਇਓ, 2-3 ਮਿੰਟ ਦੀ ਆ ਸਿਰਫ। ਇਮਾਨਦਾਰੀ ਦੀ ਮਿਸਾਲ ਦੀ ਗੱਲ ਕੀਤੀ ਆ ਇਹਦੇ ਵਿੱਚ। ਬੰਦੇ ਦੀ ਸਟੋਰੀ ਅਸੀਂ ਸੁਣੀ ਸੀਗੀ, ਜਿੱਦਾਂ ਉਹੀ ਆਪਾਂ ਤੁਹਾਡੇ ਸਾਹਮਣੇ ਰੱਖਣ ਲੱਗੇ ਆ। ਇੱਕ ਬੀਬੀ ਸੀਗੀ, ਜਿੱਦਾਂ ਉਹ ਜਾਂਦੀ ਆ ਇੱਕ ਕਰਿਆਨੇ ਦੀ ਦੁਕਾਨ ਦੇ ਉੱਤੇ। ਕਰਿਆਨੇ ਦੀ ਦੁਕਾਨ ਦੇ ਉੱਤੇ ਜਾਂਦੀ ਆ, ਜਾ ਕੇ ਉੱਥੋਂ ਉਹ ਸੌਦਾ ਪੱਤਾ ਲੈ ਲੈਂਦੀ ਆ। ਜਦੋਂ ਸੌਦਾ ਪੱਤਾ ਲੈ ਲੈਂਦੀ ਆ, ਆਪਣਾ ਰਾਸ਼ਨ ਲੈ ਕੇ ਆ ਜਾਂਦੀ ਘਰ ਨੂੰ। ਮੁੜ ਕੇ ਜਦੋਂ ਘਰ ਆਣ ਕੇ ਉਹ ਹਿਸਾਬ ਕਿਤਾਬ ਲਾਉਂਦੀ ਆ, ਜਿੱਦਾਂ 10 ਰੁਪਈਏ ਦੁਕਾਨ ਵਾਲੇ ਦੇ ਉਹਦੇ ਵਾਲਾ ਵਾਧੇ ਹੁੰਦੇ ਆ, ਤੇ ਉਹਦੇ ਦਿਮਾਗ ਵਿੱਚ ਆ ਜਾਂਦਾ ਵੀ ਜਿਹੜੇ 10 ਰੁਪਈਏ ਆ, ਵੀ ਦੁਕਾਨਦਾਰ ਨੂੰ ਭੁਲੇਖਾ ਪੈ ਗਿਆ ਵੀ ਇਹ ਉਹਦੇ ਮੈਂ ਮੋੜਨੇ ਆ, ਉਹਨੇ ਮੈਨੂੰ ਜਾਣੀ ਕਿ ਭੁਲੇਖੇ ਨਾਲ ਮੋੜ ਦਿੱਤੇ। ਉਹ ਕੀ ਕਰਦੀ, ਉਹ ਸ਼ਾਮ ਨੂੰ ਦੁਕਾਨ ਦੇ ਉੱਤੇ ਚਲ ਜਾਂਦੀ ਆ। ਜਦੋਂ ਦੁਕਾਨ ਦੇ ਉੱਤੇ ਚਲ ਜਾਂਦੀ ਆ, ਉਹ ਦੁਕਾਨ ਹੁੰਦੀ ਆ ਬੰਦ, ਉਹ ਮੁੜ ਆਉਂਦੀ ਆ। ਜਦੋਂ ਉਹ ਦੂਜੇ ਦਿਨ ਸਵੇਰ ਨੂੰ ਜਾਂਦੀ ਆ, ਤਾਂ ਦੁਕਾਨ ਵਾਲੇ ਨੂੰ ਉਹ ਕਹਿੰਦੀ ਵੀ ਆਹ ਲਓ ਭਾਜੀ 10 ਰੁਪਈਏ, ਵੀ ਤੁਸੀਂ ਜਦੋਂ ਮੈਂ ਕੱਲ੍ਹ ਸ਼ਾਮੀਂ ਤੁਹਾਡੇ ਤੋਂ ਸੌਦਾ ਲੈ ਕੇ ਗਈ ਆ, ਵੀ 10 ਰੁਪਈਏ ਤੁਸੀਂ ਮੈਨੂੰ ਵੱਧ ਮੋੜ ਦਿੱਤੇ ਸੀਗੇ, ਵੀ ਆਹ ਤੁਸੀਂ 10 ਰੁਪਈਏ ਰੱਖ ਲਓ। ਉਹ ਦੁਕਾਨਦਾਰ ਵਾਲਾ ਬੜਾ ਹੈਰਾਨ ਹੁੰਦਾ, ਉਹ ਕਹਿੰਦਾ ਵੀ ਫੇਰ ਕੀ ਹੋਇਆ, 10 ਰੁਪਈਏ ਹੀ ਆ, ਵੀ ਇਹਦੇ ਵਿੱਚ ਕਿਹੜੀ ਗੱਲ ਆ, ਕੋਈ ਨਾ ਫੇਰ ਆ ਜਾਂਦੇ, ਤੁਸੀਂ ਜਦੋਂ ਫੇਰ ਆਉਣਾ ਸੀ ਉਦੋਂ ਦੇ ਜਾਂਦੇ, ਵੀ ਇੰਨੀ ਕਾਹਲੀ ਕਾਹਦੇ ਕੀਤੀ? ਉਹ ਬੀਬੀ ਕਹਿੰਦੀ ਨਹੀਂ, ਕਹਿੰਦੀ ਵੀ ਜਿਹੜੇ 10 ਰੁਪਈਏ ਆ ਇਹ ਹੈਗੇ ਆ, ਮੈਨੂੰ ਜਿੱਦਾਂ ਵਾਧੂ ਆਏ ਤੂੰ ਭੁਲੇਖੇ ਨਾਲ, ਇਹ ਮੈਨੂੰ ਟਿਕਣ ਨਹੀਂ ਦਿੰਦੇ ਹੈਗੇ, ਮੈਂ ਹੈਗੀ ਆ ਇਮਾਨਦਾਰ ਜਨਾਨੀ, ਵੀ ਮੈਂ ਇਹ ਮੋੜਨੇ ਹੀ ਮੋੜਨੇ ਆ ਤੈਨੂੰ। ਨਾਲੇ ਕਹਿੰਦੀ ਵੀ ਕਿਸੇ ਦਾ ਵਾਧੂ ਪੈਸਾ ਰੱਖਣਾ ਨਹੀਂ ਚਾਹੀਦਾ, ਅਗਲੇ ਨੂੰ ਮੋੜ ਦੇਣਾ ਚਾਹੀਦਾ, ਮੁੜ ਕੇ ਆਪਣੇ ਬੱਚਿਆਂ ਤੇ ਜਾਂ ਕੋਈ ਹੋਰ ਨੁਕਸਾਨ ਹੋ ਸਕਦਾ। ਉਹਦੀ ਸੋਚ ਇੰਨੀ ਚੰਗੀ ਸੀ ਉਸ ਬੀਬੀ ਦੀ। ਤੇ ਦੁਕਾਨਦਾਰ ਪੂਰਾ ਹੋ ਜਾਂਦਾ ਹੈਰਾਨ ਇਹ ਗੱਲ ਸੁਣ ਕੇ। ਜਦੋਂ ਹੈਰਾਨ ਹੋ ਜਾਂਦਾ ਤੇ ਦੁਕਾਨਦਾਰ ਨੇ ਦੇਣੇ ਸੀਗੇ 2-3 ਸਾਲ ਪਹਿਲਾਂ ਦੇ ਕਿਸੇ ਦਾ 300 ਰੁਪਈਆ। ਉਹ ਦੁਕਾਨਦਾਰ ਸੋਚਦਾ ਵੀ ਦੇਖ ਲਾ ਵੀ ਮੈਂ ਇੱਦਾਂ ਇੱਦਾਂ ਕਰਕੇ 300 ਰੁਪਈਆ ਉਹਦਾ ਮਾਰਿਆ, ਵੀ ਉਹ ਬੰਦੇ ਨੂੰ ਵੀ ਚੇਤਾ ਭੁੱਲ ਗਿਆ ਵੀ ਮੈਂ ਵੀ ਉਹਨੂੰ 300 ਮੋੜਨਾ ਹੀ ਮੋੜਨਾ ਆ।
ਆਹੋ, ਵਾਧੂ ਚਾਰਜ ਕੀਤਾ ਸੀ ਉਹਨੇ।
ਵਾਧੂ ਚਾਰਜ ਕੀਤਾ ਸੀਗਾ। ਉਹ ਦੁਕਾਨਦਾਰ ਉਹਨੂੰ ਮੋੜਨ ਚੱਲ ਗਿਆ। ਉਹਦੇ ਦੁਕਾਨੇ ਜਾਂਦਾ, ਕਹਿੰਦਾ ਵੀ ਭਾਈ ਸਾਹਿਬ, ਕਹਿੰਦਾ ਮੈਂ ਜਿੱਦਾਂ ਤੁਹਾਡਾ 300 ਰੁਪਈਆ ਦੇਣਾ ਆ। ਉਹ ਕਹਿੰਦਾ ਮੈਨੂੰ ਤਾਂ ਚੇਤਾ ਭੁੱਲ ਆਇਆ। ਉਹ ਦੁਕਾਨਦਾਰ ਕਹਿੰਦਾ ਭਾਵੇਂ ਤੈਨੂੰ ਚੇਤਾ ਭੁੱਲ ਆਇਆ, ਵੀ ਮੈਨੂੰ ਤਾਂ ਚੇਤਾ ਹੀ ਆ ਵੀ 300 ਰੁਪਈਆ ਤੁਹਾਡਾ ਦੇਣਾ ਆ, 300 ਰੁਪਈਆ ਆਪਣਾ ਫੜੋ। ਬਈ ਮੈਂ ਜਿੱਦਾਂ ਮੇਰਾ ਪਹਿਲਾਂ ਮਨ ਬੇਈਮਾਨ ਹੋ ਗਿਆ ਸੀਗਾ ਤੇ ਮੇਰੇ ਨਾਲ ਇੱਦਾਂ ਇੱਦਾਂ ਭਾਣਾ ਵਰਤਿਆ। ਬੀਬੀ ਦੀ ਉਹਨੇ ਸਟੋਰੀ ਸੁਣਾਤੀ ਵੀ ਮੈਂ ਵੀ ਸੋਚਿਆ ਵੀ ਨਹੀਂ, ਮੈਂ ਵੀ ਪੈਸੇ ਕਿਸੇ ਦੇ ਮਾਰਨੇ ਨਹੀਂ ਹੈਗੇ, ਵੀ ਮੈਂ ਵੀ 300 ਰੁਪਈਆ ਉਹਨੂੰ ਮੋੜ ਕੇ ਆਉਣਾ ਆ। ਤੇ ਜਿਹੜਾ ਉਹਨੂੰ 300 ਰੁਪਈਆ ਉਹ ਦੇ ਆਉਂਦਾ ਆ, ਤੇ ਜਿਹਨੂੰ 300 ਰੁਪਈਆ ਦੇ ਕੇ ਆਉਂਦਾ ਆ, ਉਹਨੇ ਕਿਸੇ ਬੰਦੇ ਤੋਂ 13 ਲੱਖ ਰੁਪਈਆ ਉਧਾਰਾ ਲਿਆ ਸੀਗਾ।
ਕਈ ਸਾਲ ਪਹਿਲਾਂ।
ਹਾਂ, ਜ਼ਿਆਦੇ ਸਾਲ ਪਹਿਲਾਂ। 13 ਲੱਖ ਰੁਪਈਆ ਉਧਾਰਾ ਲਿਆ ਸੀ, ਤਾਂ ਉਹ ਜਿਹੜਾ ਬੰਦਾ ਸੀ 13 ਲੱਖ ਜਿਹਤੋਂ ਲਿਆ ਸੀ, ਉਹਦੀ ਹੋ ਗਈ ਸੀ ਮੌਤ। ਉਹ ਬੰਦਾ ਜਿੱਦਾਂ ਮਰ ਚੁੱਕਾ ਸੀਗਾ ਤੇ ਉਹਦੇ ਘਰਦਿਆਂ ਨੂੰ ਉਹਨੇ ਦੱਸਿਆ ਨਹੀਂ ਸੀ ਆਪਣਿਆਂ ਨੂੰ ਵੀ ਮੈਂ 13 ਲੱਖ ਰੁਪਈਆ ਆਪਣੇ ਦੋਸਤ ਨੂੰ ਦਿੱਤਾ ਆ। ਤੇ ਉਹ ਜਿਹੜਾ ਦੁਕਾਨਦਾਰ ਜਿਹਨੂੰ 300 ਮੋੜਨ ਗਿਆ, ਉਹਦੇ ਦਿਮਾਗ ਵਿੱਚ ਵੀ ਗੱਲ ਆ ਜਾਂਦੀ ਆ। ਉਹ ਕਹਿੰਦਾ ਵੀ ਜਦ ਇਹ ਮੈਨੂੰ 300 ਰੁਪਈਆ ਮੋੜਨ ਆ ਗਏ ਆ, ਵੀ ਇੱਦਾਂ ਇਮਾਨਦਾਰੀ ਦੀ ਮਿਸਾਲ ਕਾਇਮ ਕਰਨੀ ਚਾਹੀਦੀ ਆ। ਨਾਲੇ ਉਦਾਂ ਵੀ ਗਾਹਾਂ ਡਰ, ਕਹਿੰਦਾ ਵੀ ਨਿਆਣਿਆਂ ਤੇ ਬੱਚਿਆਂ ਤੇ ਵੀ ਪੈ ਸਕਦੀ ਇਹ ਗੱਲ। ਤੇ ਉਹ ਜੀ ਕੀ ਕਰਦਾ ਆ, ਉਹ ਬੈਂਕ ਵਿੱਚ ਜਾਂਦਾ ਆ, ਬੈਂਕ ਵਿੱਚੋਂ ਜਾ ਕੇ ਉਹ 13 ਲੱਖ ਰੁਪਈਆ ਕਢਾ ਲੈਂਦਾ ਆ। 13 ਲੱਖ ਰੁਪਈਆ ਕਢਾ ਕੇ ਉਹ ਆਪਣੇ ਦੋਸਤ ਦੇ ਘਰ ਵੱਲਾਂ ਤੁਰ ਪੈਂਦਾ ਆ। ਜਦੋਂ ਉੱਥੇ ਘਰ ਉਹਨਾਂ ਦੇ ਜਾਂਦਾ ਆ ਤੇ ਉਹਦਾ ਘਰ ਦਾ ਜਾ ਕੇ ਉਹ ਕੁੰਡਾ ਦਰ ਖੜਕਾਉਂਦਾ ਆ, ਅੰਦਰੋਂ ਇੱਕ ਬੀਬੀ ਨਿਕਲਦੀ ਆ, ਜਿਹੜੀ ਉਹਦੀ ਵਾਈਫ ਹੁੰਦੀ ਆ, ਜਿਹੜੇ ਬੰਦੇ ਦੀ ਡੈਥ ਹੋ ਗਈ ਹੁੰਦੀ ਆ। ਉਹ ਬੀਬੀ ਦੇ ਪਹਿਲਾਂ ਤਾਂ ਜਾ ਕੇ ਪੈਰੀਂ ਹੱਥ ਲਾਉਂਦਾ ਆ, ਮੁੜ ਕੇ ਕਹਿੰਦਾ ਵੀ ਮੈਂ ਤੇਰੇ ਹਸਬੈਂਡ ਤੋਂ 13 ਲੱਖ ਰੁਪਈਆ ਲਿਆ ਸੀਗਾ, ਬਈ ਉਹਦੀ ਡੈਥ ਹੋ ਗਈ ਸੀ ਤਾਂ ਮੇਰਾ ਮਨ ਹੋ ਗਿਆ ਬੇਈਮਾਨ। ਵੀ ਮੈਂ ਕਿਹਾ ਵੀ ਹੁਣ ਉਹ ਤਾਂ ਗਿਆ ਮਰ, ਵੀ ਇਹਦੇ ਬਾਰੇ ਕਿਹੜਾ ਉਹਨੇ ਕਿਸੇ ਨੂੰ ਦੱਸਿਆ, ਨਾ ਆਪਣੀ ਫੈਮਿਲੀ ਵਿੱਚ ਕਿਸੇ ਦੇ ਨਾਲ ਗੱਲ ਕੀਤੀ ਆ, ਬਈ ਮੈਂ ਨਹੀਂ ਦੇਣੇ ਹੈਗੇ। ਕਹਿੰਦੀ ਮੇਰਾ ਮਨ ਕਹਿੰਦਾ ਬੇਈਮਾਨ ਹੋ ਗਿਆ, ਪਰ ਕਹਿੰਦਾ ਮੈਨੂੰ ਇਦਾਂ ਹੀ ਸਿੱਖਿਆ ਮਿਲੀ ਆ, ਮੈਨੂੰ ਕੋਈ 300 ਰੁਪਈਆ ਮੈਂ ਕਿਸੇ ਤੋਂ ਲੈਣਾ ਸੀ, ਉਹ ਵੀ ਮੈਨੂੰ ਦੇ ਕੇ ਗਿਆ। ਤੇ ਜਾਣੀ ਕਿ ਇਮਾਨਦਾਰੀ, ਉਹ ਕਹਿੰਦਾ ਵੀ ਇਹ ਬੱਚਿਆਂ ਤੇ ਵੀ ਗਾਹਾਂ ਪੈ ਸਕਦੀ ਆ ਤੇ ਬੁੱਢੇ ਬਾਰੇ ਜਾ ਕੇ ਤੁਹਾਡਾ ਵੀ ਕੋਈ ਨੁਕਸਾਨ ਹੋ ਸਕਦਾ ਆ, ਵੀ ਇਮਾਨਦਾਰੀ ਰੱਖਣੀ ਜ਼ਰੂਰੀ ਆ। ਕਹਿੰਦਾ ਮੈਂ ਉਹਦੀ ਗੱਲ ਮੇਰੇ ਦਿਮਾਗ ਵਿੱਚ ਬਹਿ ਗਈ, ਘਰ ਕਰ ਗਈ, ਤੇ ਕਹਿੰਦਾ ਮੈਂ 13 ਲੱਖ ਰੁਪਈਆ ਤੁਹਾਨੂੰ ਦੇਣ ਆਇਆ ਆ, ਵੀ ਇਹ ਤੁਹਾਡੇ ਹਸਬੈਂਡ ਤੋਂ ਮੈਂ ਉਧਾਰਾ ਲਿਆ ਸੀਗਾ, ਵੀ ਮੇਰੀ ਇਮਾਨਦਾਰੀ ਜਿਹੜੀ ਉਹ ਜਾਗ ਗਈ ਆ।
ਉਹਨਾਂ ਦੇ ਤੈਨੂੰ ਪਤਾ ਸੀ ਘਰ ਦੇ ਵਿੱਚ ਕਿੰਨੀ ਤੰਗੀ ਸੀ।
ਹਾਂ, ਉਹਦਾ ਜਦੋਂ ਘਰ ਵਾਲਾ ਗਿਆ ਸੀ ਮਰ ਬੀਬੀ ਦਾ, ਤੇ ਉਹਨਾਂ ਦੇ ਦੋ ਬੱਚੇ ਸੀ, ਤਾਂ ਉਹਨਾਂ ਦੇ ਘਰ ਵਿੱਚ ਬਹੁਤ ਜ਼ਿਆਦਾ ਤੰਗੀ ਆ ਗਈ ਸੀਗੀ।
ਲੋਕਾਂ ਦੇ ਕੰਮ ਕਰਦੇ।
ਹਾਂ, ਲੋਕਾਂ ਦੇ ਵਿਚਾਰੀ ਪੋਚੇ ਪੂਚੇ ਲਾ ਕੇ ਐਦਾਂ ਕੰਮਕਾਰ ਕਰਦੀ ਸੀ, ਮਿਹਨਤ ਕਰਦੀ ਸੀ। ਉਹਨੂੰ 13 ਲੱਖ ਰੁਪਈਆ ਉਹ ਬੰਦੇ ਨੇ ਦੇ ਦਿੱਤਾ। ਤੇ ਜਿਹੜੀ ਉਹ ਜਨਾਨੀ ਸੀ ਜਿਹਨੂੰ 13 ਲੱਖ ਰੁਪਈਆ ਮਿਲਿਆ, ਉਹ ਉਹੀ ਜਨਾਨੀ ਸੀਗੀ ਜਿਹੜੀ 10 ਰੁਪਈਏ ਦੁਕਾਨਦਾਰ ਨੂੰ ਮੋੜ ਕੇ ਆਈ ਸੀ। ਦੇਖ ਲਓ ਵੀ ਤੁਸੀਂ, ਗੱਲ ਕਿੱਥੋਂ ਘੁੰਮ ਘੁਮਾ ਕੇ ਕਿੱਥੇ ਪਹੁੰਚੀ। ਇਹਨੂੰ
ਸਹੀ ਰੱਬ ਨੇ ਕਿਹਾ, ਕਿ ਸਹੀ ਕਿਹਾ ਵੀ ਇਮਾਨਦਾਰੀ ਰੱਖੋਗੇ, ਰੱਬ ਆਪੇ ਗੇਟ ਖੋਲ੍ਹ ਦਿੰਦਾ ਦੁਬਾਰਾ।
ਹਾਂ, ਜੇ ਆਪਾਂ ਇਮਾਨਦਾਰੀ ਰੱਖਾਂਗੇ, ਪਰਮਾਤਮਾ ਇੰਨਾ ਕੁ ਬੇਅੰਤ ਆ ਹਨਾ, ਉਹ ਕੋਈ ਨਾ ਕੋਈ ਹੀਲਾ ਵਸੀਲਾ ਕਰਕੇ, ਘੁੰਮ ਘੁਮਾ ਕੇ, ਓੜ ਪੋੜ ਕਰਕੇ, ਹਾਂ, ਉਹਦਾ ਫਲ ਮਿਲਣਾ ਹੀ ਮਿਲਣਾ ਆ। ਇਸ ਲਈ ਇਹਦਾ ਮੇਨ ਮਕਸਦ ਆ ਜਿਹੜਾ ਵੀਡੀਓ ਬਣਾਉਣ ਦਾ, ਇਹੀ ਆ ਬਈ ਇਮਾਨਦਾਰੀ ਰੱਖੋ।
ਜੇ ਆਪਾਂ ਕਿਸੇ ਨੂੰ 2 ਰੁਪਏ ਵਾਪਸ ਕਰਾਂਗੇ ਤੇ ਆਪਾਂ ਇਮਾਨਦਾਰੀ ਦਿਖਾ ਕੇ ਆਪਾਂ ਕਿਸੇ ਦੇ 2 ਰੁਪਏ ਵੱਧ ਲਏ ਤਾਂ ਉਹ ਵੀ ਵਾਪਸ ਕਰਾਂਗੇ, ਤਾਂ ਆਪਾਂ ਨੂੰ ਰੱਬ ਨੇ ਉਹ ਦੋਵਾਂ ਦਾ 2 ਲੱਖ ਦੇਣਾ ਹੈ।
ਹਾਂ, ਪਤਾ ਨਹੀਂ ਆਪਾਂ ਵੀ ਹਾਂ, ਕਿਹੜੀ ਗੇਮ ਕਿੱਧਰ ਨੂੰ ਘੁੰਮ ਜਾਣੀ, ਕਿਉਂਕਿ ਕਹਿੰਦੇ ਸਿਆਣੇ ਵੀ ਜਿਹੜੀ ਕੁਦਰਤ ਆ, ਕੁਦਰਤ ਬੇਅੰਤ ਆ।
ਮਕਸਦ ਇਹ ਆ।
ਕੁਦਰਤ ਦਾ ਕਿਸੇ ਨੇ ਭੇਦ ਨਹੀਂ ਪਾਇਆ ਹੈਗਾ। ਇਹ ਕੁਦਰਤ ਆ ਜਿਹੜੀ, ਜਦੋਂ ਆਪਾਂ ਹਰੇਕ ਨਾਲ ਇਮਾਨਦਾਰੀ ਕਰਾਂਗੇ, ਜਿੱਦਾਂ ਕੁਦਰਤ ਨਾਲ ਲੋਕੀ ਪਿਆਰ ਕਰਦੇ ਆ ਤਾਂ ਕੁਦਰਤ ਵੀ ਆਪਣੇ ਨਾਲ ਪਿਆਰ ਕਰਦੀ, ਜਦੋਂ ਕੁਦਰਤ ਨਾਲ ਖਿਲਵਾੜ ਕਰਦੇ ਆ ਤਾਂ ਕੁਦਰਤ ਵੀ ਫਿਰ ਆਪਣਾ ਰੰਗ ਦਿਖਾਲਦੀ ਆ।
ਦਿਖਾਲਦੀ ਆ।
ਇਸ ਲਈ ਜਦੋਂ ਆਪਾਂ ਇਮਾਨਦਾਰੀ ਦਿਖਾਲਾਂਗੇ, ਇਮਾਨਦਾਰੀ ਕਰਾਂਗੇ ਹਰ ਇੱਕ ਬੰਦੇ ਨਾਲ, ਤੇ ਕੁਦਰਤ ਵੀ ਆਪਣੀ ਮਦਦ ਜ਼ਰੂਰ ਕਰੂਗੀ, ਕੋਈ ਨਾ ਕੋਈ ਹੀਲਾ ਵਸੀਲਾ ਜ਼ਰੂਰ ਬਣੂਗਾ। ਦੇਖ ਲਓ, ਬੀਬੀ ਨੂੰ ਕਿੰਨੀ ਲੋੜ ਸੀ, ਕਿਸੇ ਦੇ ਘਰਾਂ 'ਚ ਕੰਮ ਕਰਦੀ ਸੀ ਤੇ ਸਿਰਫ ਉਹਨੇ 10 ਰੁਪਈਏ ਮੋੜੇ ਤਾਂ ਉਹਨੂੰ 13 ਲੱਖ ਰੁਪਈਆ ਮਿਲ ਗਿਆ। ਜੇ ਉਹ 10 ਰੁਪਈਏ ਨਾ ਮੋੜਨ ਜਾਂਦੀ ਉਹਨੂੰ, ਨਾ ਇਹ ਗੱਲ ਅੱਗੇ ਵਧਣੀ ਸੀਗੀ ਤੇ ਨਾ ਉਹਨੂੰ 13 ਲੱਖ ਰੁਪਈਆ ਆਉਣਾ ਸੀ, ਤਾਂ ਉਹਨੇ ਵਿਚਾਰੀ ਨੇ ਲੋਕਾਂ ਦੇ ਘਰਾਂ ਵਿੱਚ ਹੀ ਕੰਮ ਕਰਨ ਜੋਗੀ ਰਹਿ ਜਾਣਾ ਸੀ। ਹਾਂ, ਤੇ ਨਿਆਣੇ ਉਹਦੇ ਵਿਚਾਰੀ ਦੇ ਇਦਾਂ ਹੀ ਔਖੇ ਸੌਖੇ ਹੀ ਪਾਲਣੇ ਸੀਗੇ। ਸੋ ਇਮਾਨਦਾਰੀ ਜ਼ਰੂਰ ਰੱਖਣੀ ਚਾਹੀਦੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰੇਕ ਦੇ ਕੋਲੇ ਵੀਡੀਓ ਜਾਵੇ। ਜਦੋਂ ਵੀ ਕੋਈ ਕਿਸੇ ਦੇ ਜਿਹੜਾ ਵੀ ਵੀਡੀਓ ਦੇਖਦਾ, ਉਹ ਇਮਾਨਦਾਰੀ, ਯਾਨੀ ਕਿ ਇਮਾਨਦਾਰ ਬਣਨ ਦਾ ਕੋਸ਼ਿਸ਼ ਕਰਨੀ ਚਾਹੀਦੀ। ਬਾਕੀ ਕਰਨਾ ਤਾਂ ਪ੍ਰਮਾਤਮਾ ਨੇ ਹੀ ਆ ਸਾਰਾ ਕੁਝ।
ਸਾਰਾ ਕੁਛ, ਸਾਰਾ ਕੁਛ, ਹਾਂ।
ਹਾਂ, ਉਹ ਬਹਾਨਾ ਬਣਦਾ ਹੁੰਦਾ, ਕਰਨਾ ਪ੍ਰਮਾਤਮਾ ਨੇ ਹੀ ਆ ਸਾਰਾ ਕੁਝ। ਇਸ ਲਈ ਇਹ ਇਮਾਨਦਾਰੀ ਦੀ ਇੱਕ ਮਿਸਾਲ ਆ। ਤੇ ਬਾਕੀ ਧੰਨਵਾਦ ਸਾਰਿਆਂ ਦਾ। ਵਧੀਆ ਜਿਹਾ ਪਿਆਰਾ ਜਿਹਾ ਇੱਕ ਕਰਿਓ ਕਮੈਂਟ ਤੇ ਲਾਈਕ ਵੀਡੀਓ ਨੂੰ ਕਰ ਦਿਆ ਕਰੋ। ਤੇ ਇਹ ਸਟੋਰੀ ਸੀ ਜਿਹੜੀ ਇਹ ਅਸੀਂ ਜਿੱਦਾਂ ਸੁਣੀ ਆ, ਸ਼ਾਇਦ ਤੁਸੀਂ ਵੀ ਸੁਣੀ ਹੋਊਗੀ, ਜਿਨ੍ਹਾਂ ਨੇ ਨਹੀਂ ਸੁਣੀ ਹੈਗੀ ਉਹ ਸੁਣ ਲਿਓ, ਬਹੁਤ ਵਧੀਆ ਸਟੋਰੀ ਆ ਇਹ। ਤੇ ਬਾਕੀ ਇਮਾਨਦਾਰੀ ਦੀ ਮਿਸਾਲ ਕਾਇਮ ਕਰਨੀ ਚਾਹੀਦੀ, ਤੇ ਜੇ ਬੰਦਾ ਇਮਾਨਦਾਰ ਆ ਤੇ ਆਪੇ ਹੀ ਸਾਰੇ ਇਮਾਨਦਾਰ ਆ। ਜਿੱਦਾਂ ਸਿਆਣੇ ਕਹਿੰਦੇ ਹੁੰਦੇ, ਜੇ ਆਪ ਸਹੀ ਆ ਤਾਂ ਲੋਕੀ ਵੀ ਸਹੀ ਆ, ਜੇ ਆਪਾਂ ਗਲਤ ਕਰਾਂਗੇ ਤਾਂ ਦੁਨੀਆ ਵੀ ਗਲਤ ਕਰਨ ਨੂੰ ਤਿਆਰ ਬੈਠੀ ਆ। ਠੀਕ ਹੈ ਜੀ। ਬਾਕੀ ਚਲੋ ਠੀਕ ਆ, ਧੰਨਵਾਦ ਸਾਰਿਆਂ ਦਾ। ਮਿਲਦੇ ਆ ਇਦੂੰ ਬਾਅਦ ਇੱਕ ਹੋਰ ਵੀਡੀਓ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ ਅਤੇ ਲਾਈਕ ਜ਼ਰੂਰ ਕਰ ਦਿਓ।